ਥਾਣਾ ਡੀ ਡਿਵੀਜ਼ਨ ਏਰੀਆ ਵਿਖੇ ਵਾਇਰਲ ਹੋਈ ਵੀਡੀਓ ਬਾਰੇ ਜਾਣਕਾਰੀ ਦਿੰਦੇ ਹੋਏ ਮੁੱਖ ਅਫਸਰ ਥਾਣਾ ਡੀ ਡਿਵੀਜ਼ਨ ਸ਼ਮਿੰਦਰ ਸਿੰਘ, AV Punjab News ਦੀ ਖਾਸ ਰਿਪੋਰਟ।
ਮੈਂ ਇੰਸਪੈਕਟਰ ਸ਼ਮਿੰਦਰਜੀਤ ਸਿੰਘ, ਮੁੱਖ ਅਫਸਰ ਥਾਣਾ ਡੀ ਡਿਵੀਜ਼ਨ ਤੈਨਾਤ ਹਾਂ। ਕੱਲ੍ਹ ਮਿਤੀ ਛੱਬੀ ਬਾਰਾਂ ਪੱਚੀ ਨੂੰ ਇੱਕ ਦਰਖਾਸਤ ਆਈ ਸੀ ਜੋ ਪੰਕੁਸ਼ ਅਰੋੜਾ ਵੱਲੋਂ ਸੀ, ਜਿਸ ਨੇ ਦੱਸਿਆ ਕਿ ਮੇਰੀ ਜਿਹੜਾ ਸਲੂਨ ਹੈ, ਲੇਡੀ ਸਲੂਨ, ਜੋ ਕਿ ਇਨਸਾਈਡ ਗੇਟ ਹਕੀਮਾ ਹੈ, ਤੇ ਉਸ ਦੇ ਵਿੱਚ ਮੇਰਾ ਇੱਕ ਜਾਣੂ ਸੀ ਕ੍ਰਿਸ਼ਨਾ, ਜੋ ਕਿ ਦਾਤਰ ਲੈ ਕੇ ਮੇਰੀ ਦੁਕਾਨ ਦੇ ਅੰਦਰ ਆ ਕੇ ਪੈ ਗਿਆ। ਜਿਸ ਸੰਬੰਧੀ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ। ਉਸ ਸੰਬੰਧੀ ਜਾ ਕੇ ਮੌਕੇ ਤੇ ਜਾ ਕੇ ਤਸਦੀਕ ਕੀਤੀ ਗਈ, ਸਾਰਾ ਵੈਰੀਫਾਈ ਕੀਤਾ ਗਿਆ। ਅਸੀਂ ਸਾਰੇ ਜਿਹੜੇ ਸ- ਹੈਗੇ ਆ, ਅਸੀਂ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸ਼ਹਿਰ ਵਿੱਚ ਅਮਨ ਕਾਨੂੰਨ ਕਾਇਮ ਰੱਖਣ ਲਈ ਵਚਨਬੱਧ ਹਾਂ, ਜਿਸ ਸੰਬੰਧੀ ਸਾਡੀ ਟੀਮ ਵੱਲੋਂ ਜਾ ਕੇ ਮੌਕੇ ਦੇ ਉੱਤੇ ਕ੍ਰਿਸ਼ਨਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਧੰਨਵਾਦ ਜੀ।